Welcome to Kikker Singh vlogs. ਅੱਜ ਤੁਹਾਨੂੰ ਮਿਲਾਉਂਦੇ ਹਾਂ ਟੀਮ ਨਾਲ ਸਾਰੇ ਨਾਲ। ਨਵਾਂ ਸ਼ੂਟ ਆ Muklawa ਦਾ ਤੇ ਬਾਈ ਜੀ ਖੜੇ ਨੇ, ਬਾਈ ਜੀ ਨਾਲ ਗੱਲਬਾਤ ਕਰਦੇ ਆ।
ਆਹ ਦੇਖੋ ਇੱਧਰ, ਇਹਨਾਂ ਨੂੰ ਬੁੜੀਆਂ ਨੂੰ ਹੋਰ ਕੋਈ ਕੰਮ ਨਹੀਂ, ਇਹਨਾਂ ਨੇ ਸੂਟ ਖਿਲਾਰ ਲਿਆਉਂਦੀਆਂ ਨੇ ਬਸ, ਆਹ ਮੈਂ ਲਿਆਂਦਾ, ਉਹ ਲਿਆਂਦਾ, ਆਹਾ ਬਸ ਇਹਨਾਂ ਕੋਲੇ ਆਹ ਕੰਮ ਹੈ। ਦੇ ਕੀ ਕੰਮ ਕਰ ਰਹੇ ਹੋ ਇਹ ਤੁਸੀਂ?
ਕੱਪੜਾ ਵੇਚ ਰਹੇ ਆ, ਸੂਟ ਵੇਚੀ ਜਾਂਦੇ ਆ, ਦੇਖੋ।
ਹੂੰ ਕੰਮੋਂ ਨੇ ਵੀ ਚੱਕ ਲਿਆ ਸੂਟ, ਆਉਂਦੇ ਸਾਰ ਚਿੰਬੜ ਗਈ।
ਕੰਮਾਂ ਦਿਨ ਤਾਂ ਚੇਂਜ ਵੀ ਨਹੀਂ ਕੀਤੇ ਸੀ, ਚੇਂਜ ਤਾਂ ਕਰੀ ਬੈਠੇ ਆ।
ਚਲੋ, ਕਿਹਨੇ ਕਿੰਨੇ ਸੂਟ ਲੈ ਲਏ?
ਇੱਕ ਇੱਕ ਲੈ ਲੈ ਬੇਟਾ।
ਬੇਬੇ, ਸੂਟ ਲੈ ਲਿਆ ਵਧੀਆ?
ਹਾਂ, ਲੈ ਲੈ ਪੁੱਤ, ਇੱਕ ਵਧੀਆ ਲੈ ਲੈ।
ਕਿਹੋ ਜਿਹਾ ਰੰਗ ਲਿਆ? ਆਂਟੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਸੁਖਪਾਲ ਕਰੇ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਕਿੱਕਰ ਸਿਆਂ, ਹੋਰ ਦੱਸ ਤੇਰਾ ਹੁਣ ਕੀ ਹਾਲ ਚਾਲ ਹੈ? ਹੈਂ? ਹੁਣ ਬਣੂ ਤੇਰੀ ਬੰਬਲੀ।
ਆਏ ਹਾਏ ਹਾਏ, ਆਂਟੀ ਦੀ ਧਾਕੜ ਆਵਾਜ਼ ਤੇ ਆਂਟੀ ਦਾ ਧਾਕੜ ਕਰੈਕਟਰ ਪੂਰਾ।
ਕਮੈਂਟ ਇਹ ਸੀਗਾ ਕਿ ਕਿੱਕਰ ਸਿੰਘ ਤੇ ਉਹਦੇ ਭਰਾ ਸਰਵਿਸ ਕਰਨੇ ਕੁਛ।
ਆ ਉਹਦੇ ਭਰਾ ਆਏ ਬੈਠੇ ਸਰਵਿਸ ਕਰਨ ਵਾਸਤੇ।
ਹਾਂ, ਦੇਖੀ ਤਾਂ ਸਹੀ ਕੀ ਬਣਦਾ।
ਆ ਮੈਂ ਦਿਖਾਉਣਾ ਤੁਹਾਨੂੰ। ਆ ਲਓ ਬਾਈ, ਆ ਗਿਆ ਜੀਤੋ ਦਾ ਭਰਾ। ਉਹ ਵੇਲਾ ਖੜਾ ਜੀਤੋ ਦਾ ਭਰਾ। ਆਪਾਂ ਨੂੰ ਡਰ ਮਾਰਿਆ। ਕਿਵੇਂ ਜੀਤੋ ਦਾ ਭਰਾ? ਠੀਕ ਹੈ।
ਕੱਪੜੇ ਪਾਉਣ ਦਾ ਕਿਹੜਾ ਕੈਮਰਾ ਪਾਸ।
ਫੇਰ ਫੇਰ ਕਰੈਕਟਰ ਹੋ ਗਿਆ। ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਭੂਆ ਜੀ, you are late and Ranjit Kaur ji, you are late, madam Soni, you are late. ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਲੇਟ ਨਹੀਂ ਹੈਗੇ ਤੁਸੀਂ, ਜਲਦੀ ਆ ਗਏ ਸੀ, ਅਸੀਂ ਤੁਹਾਨੂੰ ਲੈ ਕੇ ਲੇਟ ਆਏ ਹਾਂ, ਇਸ ਕਰਕੇ ਇੱਧਰ ਆ ਜਾਓ। ਤੇ ਇੱਕ ਆ ਖੜਾ ਜੀ, ਦੇਖੋ ਆ ਜੀਤੋ, ਜੀਤੋ ਉਹਦੇ ਭਰਾ ਨੂੰ ਮਿਲੋ।
ਅੱਛਾ, ਇਹ ਮੇਰਾ ਭਰਾ ਹੈ।
ਆਓ ਦੰਦਾ, ਤੈਨੂੰ ਤੇਰੇ ਭਰਾ ਦਾ ਨਹੀਂ ਪਤਾ?
ਮੈਂ ਕੀ ਪਤਾ ਬਦਲਤਾ ਹੋਊ।
ਬਦਲਾ ਵੀ ਦਿੱਤਾ ਹੋਵੇ। ਆ ਲਓ ਜੀ, ਆ ਗਏ ਜੀਤੋ ਦੇ ਭਰਾ। ਹੁਣ ਦੇਖੋ ਕਿੱਕਰ ਸਿੰਘ ਦੀ ਕੀ ਸੇਵਾ ਕਰਦੇ।
ਸਤਿ ਸ਼੍ਰੀ ਅਕਾਲ।
ਹਾਂ ਬਈ, ਕਿੱਦਾਂ ਹੋ?
ਵਧੀਆ ਜੀ, ਚੜ੍ਹਦੀ ਕਲਾ, ਚੜ੍ਹਦੀ।
ਮੈਂ ਸੁਣਿਆ ਕਿ ਕਿੱਕਰ ਸਿੰਘ ਕਿੱਕਰ ਸਿੰਘ ਨੇ ਹੋਰ ਕੋਈ ਕਾਰਾ ਕਰਤਾ, ਫੇਰ ਆਏ ਹੋ ਤੁਸੀਂ?
ਪੈਂਦੀਆਂ ਗਈਆਂ ਅੱਜ ਮੇਰੇ ਭਰਾ
ਜੀ, ਕਰ ਦਾਂਗੇ ਸਿੱਧਾ ਅੱਜ।
ਆ ਸਿੱਧਾ ਕਰਨ ਵਾਸਤੇ ਆਏ ਹੋ, ਹੋਰ ਤਾਂ ਕੋਈ ਕੰਮ ਨਹੀਂ ਹੈ ਨਾ। ਜੀਤੋ, ਤੁਸੀਂ ਕੀ ਕਹਿਣਾ ਚਾਹੋਗੇ, ਕੀ ਕਾਰਾ ਕਰਤਾ ਕਿੱਕਰ ਸਿੰਘ ਨੇ ਤੇ ਕਿਉਂ ਕੁੱਟ ਪਊਗੀ ਉਹਦੇ ਦੁਬਾਰਾ? ਤੁਹਾਨੂੰ ਕੁੱਟਿਆ ਕਿ ਕੁੱਟਿਆ?
ਕੁੱਟਿਆ। ਮੇਰੇ ਤਾਂ ਪੈਂਦੀਆਂ ਰਹਿੰਦੀਆਂ।
ਆਹੀ ਕੰਮ ਆ ਤੁਹਾਡਾ?
ਹੋਰ ਅੱਜ ਵੈਸੇ ਵੀ ਮੈਨੂੰ ਬੁਖਾਰ ਹੈ, ਅੱਜ ਪਤਾ ਨਹੀਂ ਕਿੰਨਾ ਕੁ।
ਅੱਜ ਤੂੰ ਆਕੜੀ ਸੀ ਬਾਲੀ ਹੈ ਤੇਰੀ ਫਿਰ।
ਹੋਰ ਪਰ ਮੇਰੇ ਅੱਜ ਦੋ ਭਰਾ ਆਏ ਆ, ਮੈਂ ਇਹਦੇ ਵਾਸਤੇ ਸੇਫ ਆ ਅੱਜ ਮੈਨੂੰ ਕੁੱਟ ਨਹੀਂ
ਚਲੋ ਕੋਈ- ਅੱਜ ਅੱਜ ਕੁੱਟ ਨਹੀਂ ਪੈ ਸਕਦੀ ਹਨਾ। ਚਲੋ ਹੁਣ ਤੁਸੀਂ ਸੂਰਮੇ ਭਰਾ ਆ ਗਏ ਆ। ਲਓ ਜੀ, ਸਤਿ ਸ਼੍ਰੀ ਅਕਾਲ ਜੀ। ਇੱਧਰ ਤੁਹਾਨੂੰ ਨਵੇਂ ਆਰਟਿਸਟ ਨਾਲ ਮਿਲਾਉਂਦੇ ਹਾਂ ਜੀ। ਇਹ ਸਾਡੇ ਲਈ, ਮਤਲਬ ਸਾਡੇ ਚੈਨਲ ਦੇ ਉੱਤੇ ਨਵੇਂ ਨੇ, ਉਦਾਂ ਬਹੁਤ ਸੋਹਣਾ ਕੰਮ ਕਰ ਰਹੇ ਨੇ। ਤੇ ਸਰ ਸਤਿ ਸ਼੍ਰੀ ਅਕਾਲ ਜੀ। ਇਹਨਾਂ ਦਾ ਨਾਮ ਹੈ ਜੀ ਜੋਰਾ ਸਿੰਘ। ਜੋਰਾ ਸਿੰਘ, ਇਹ ਨਾਮ ਮੈਂ ਗਲਤ ਨਹੀਂ ਬੋਲ ਰਿਹਾ?
ਨਹੀਂ ਜੀ, ਨਹੀਂ।
ਤੇ ਮਾਨਸਾ ਤੋਂ ਨੇ ਆਰਟਿਸਟ, ਔਰ ਤੁਸੀਂ Virat mahal ਦੇ ਚੈਨਲ ਤੇ ਅੱਜ ਫਸਟ ਟਾਈਮ ਆਏ ਹੋ, ਆਪਾਂ ਪਹਿਲੀ ਵਾਰੀ ਮਿਲ ਰਹੇ ਹਾਂ। ਤੁਸੀਂ ਇਸ ਘਰ ਦੇ ਵਿੱਚ ਪਹਿਲਾਂ ਸ਼ੂਟ ਕਰ ਚੁੱਕੇ ਹੋ, ਤੁਹਾਨੂੰ ਕਿੱਦਾਂ ਲੱਗ ਰਿਹਾ?
ਤੁਹਾਨੂੰ ਪਹਿਲੀ ਵਾਰ ਮਿਲਿਆ ਜੀ।
ਕਿੱਦਾਂ ਲੱਗ ਰਿਹਾ ਆਪਣੇ ਚੈਨਲ?
ਬਹੁਤ ਅੱਛਾ ਲੱਗ ਰਿਹਾ ਜੀ। ਆ ਜਿਹੜਾ ਅੱਜ ਵਾਤਾਵਰਨ ਚੱਲ ਰਿਹਾ, ਬਹੁਤ ਹੀ ਜ਼ਿਆਦਾ ਅੱਛਾ ਲੱਗ ਰਿਹਾ।
ਚਲੋ ਸ਼ੁਕਰੀਆ ਜੀ। ਇੱਕ ਇੱਧਰ ਸਾਡੇ ਨਿੱਕੇ ਜਿਹੇ ਬਜ਼ੁਰਗ ਪਏ ਨੇ। ਨਿੱਕੇ ਜਿਹੇ ਬਜ਼ੁਰਗ ਜੀ, ਕੀ ਹਾਲ ਹੈ ਜੀ? ਇਹ ਇੱਦਾਂ ਲੰਮ ਲੇਟ ਹੋ ਕੇ ਪੈਣ ਦਾ ਕਾਰਨ?
ਮੈਂ ਇੰਜੋਏ ਕਰ ਰਹੇ।
ਕਿੱਥੇ ਅੱਖ ਹੈ ਤੁਹਾਡੀ? ਕਾਹਦੇ ਤੇ ਅੱਖ ਹੈ, ਮੈਨੂੰ ਬਸ ਦੱਸੋ।
ਫੋਨ ਤੇ ਜੀ।
ਨਾ, ਅੱਖ ਉੱਧਰ ਹੈ।
ਹਾਂ, ਆਹ ਦੇਖੋ ਇੱਧਰ ਅੱਖ ਇਸ ਤੇ ਘੜੀ ਤੇ ਆਹ ਘੜੀ ਕਿੰਨੇ ਦੀ ਲੈਣੀ ਹੈ ਮੈਂ ਦੱਸੋ ਬਾਈ? ਹੈ
ਦੋ ਸੌ ਜਦੋਂ ਮਰਜ਼ੀ ਲੈ ਲੈ ਬਾਈ।
ਦੋ ਸੌ ਰੁਪਿਆ ਵੀ ਦੋ ਸੌ ਰੁਪਏ ਚ ਘੜੀ ਵੇਚਦੀ ਆ ਵਾਲੀ? ਦੋ ਸੌ ਰੁਪਏ ਚ ਘੜੀ ਵੇਚਦੇ ਆ?
ਭੇਜ ਦੋ।
ਓਹੋ, ਦੋ ਸੌ ਚ ਘੜੀ ਵੇਚਦੀ ਹੈ?
ਨਹੀਂ
ਨਹੀਂ ਵੇਚਣੀ ਦੋ ਸੌ ਚ।
ਗੁੰਮ ਗਈ ਫੇਰ ਵੀ ਤਾਂ ਬਰਦਾਸ਼ਤ ਕਰੋਗੇ, ਦੋ ਸੌ ਤਾਂ ਆਉਂਦਾ।
ਇਹਦਾ ਇਹਦਾ ਸਿੱਧਾ ਕਰਨਾ ਨਾ ਕਿ ਕਰਨਾ ਚਾਹੀਦਾ, ਬਕਵਾਵਾਂਗੇ
ਦੋ ਸੌ ਆਪਾਂ ਦੋ ਸੌ ਐਵੇਂ ਲਾਉਣਾ, ਪਰਨਾ ਪਾ ਕੇ ਹੀ ਚੱਕ ਨਾਲ ਹੀ ਦੋ ਸੌ ਹੀ ਬਾਜੀ।
ਬਾਈ ਨੇ ਕਹਿਣਾ ਉਹ ਜੇ ਗੁੰਮ ਗਈ ਫੇਰ ਦੋ ਸੌ ਮੈਂ ਦੇ ਰਿਹਾ, ਦੋ ਨਿਊਟਨ ਦੀਆਂ ਦੋ ਨਿਊਟਨ ਦੀਆਂ ਪਲੇਟਾਂ
ਸਕਦੀ ਆ,
ਹਾਂ ਠੀਕ ਹੈ, ਠੀਕ ਹੈ।
ਦੇਖ ਲਓ।
ਤੁਸੀਂ ਆ ਰੱਖ ਲਓ।
ਹੁਣ ਤੁਸੀਂ ਮੈਨੂੰ ਦੱਸੋ ਜੀ, ਆਹ ਘੜੀ ਹੈ, ਇਹ ਕਹਿੰਦੇ ਵੀ ਦੋ ਸੌ ਰੁਪਏ ਦੇ ਵਿੱਚ ਮੈਨੂੰ ਦੇ ਦਿਓ ਹਨਾ। ਵੈਸੇ ਤਾਂ ਬਾਈ ਸਾਡੇ ਇੰਨੇ ਕੀਮਤੀ ਹੈ ਕਿ ਇਹਨਾਂ ਤੋਂ ਤਾਂ ਦਸ ਘੜੀਆਂ ਵਾਰ ਦਈਏ, ਪਰ ਫਿਰ ਵੀ ਤੁਸੀਂ ਸਾਰੇ ਜਣੇ ਦੇਖਣ ਵਾਲੇ ਇਹ ਦੱਸੋ ਕਿ ਇਹ ਘੜੀ ਦੋ ਸੌ ਰੁਪਏ 'ਚ ਮੈਨੂੰ ਵੇਚ ਦੇਣੀ ਚਾਹੀਦੀ ਹੈ ਕਿ ਨਹੀਂ। ਤੇ ਨਾਲ ਆ ਕੜਾ ਹੈ, ਕੜੇ ਦੀ ਕੀਮਤ ਵੈਸੇ ਚਾਰ ਸੌ ਹੈ। ਤੇ ਬਾਈ ਤੁਸੀਂ ਕਿੰਨੀ ਕੀਮਤ ਲਾਉਣੇ ਕੜੇ ਦੀ?
ਤੇ ਕੜਾ ਨਹੀਂ ਚਾਹੀਦਾ ਬਾਈ।
ਕੜਾ ਨਹੀਂ ਚਾਹੀਦਾ।
ਘੜੀ ਹੈ, ਵੀਹ ਰੁਪਏ ਹੋਰ ਵਧਾ ਲੈ।
ਅੱਛਾ, ਕਿੰਨੇ? ਦੋ ਸੌ ਵੀਹ? ਦੋ ਸੌ ਵੀਹ, ਦੋ ਸੌ ਵੀਹ 'ਚ ਡੀਲ ਹੋ ਰਹੀ ਹੈ ਜੀ ਇਸ ਘੜੀ ਦੀ।
ਇੱਕ।
ਹੈਂ?
ਦੋ ਸੌ ਵੀਹ ਇੱਕ।
ਦੋ ਸੌ ਵੀਹ ਇੱਕ ਨਾ, ਮੈਨੂੰ ਮਨਜ਼ੂਰ ਨਹੀਂ ਦੋ ਸੌ ਵੀਹ। ਹੋਰ ਲਾਓ ਜੀ ਬੋਲੀ।
ਦੋ ਸੌ ਤੀਹ।
ਆ ਲੈ ਦੋ ਸੌ ਤੀਹ ਲਾ ਦੀ।
ਦੋ ਸੌ ਤੀਹ ਇੱਕ।
ਦੋ ਸੌ ਤੀਹ। ਤੁਸੀਂ ਕਿੰਨੀ ਲਾਉਣੀ ਹੈ ਬੋਲੀ?
ਇਹ ਇਹ ਤਾਂ ਗਿਫਟ ਦੀ ਲੈ ਲੈਣਗੇ ਮੈਨੂੰ ਤਾਂ ਲੱਗਦਾ ਜੀ।
ਓ ਸਾ ਇਹ ਤਾਂ ਬਹੁਤ ਉਹ ਹੋ ਰਿਹਾ ਵੀ ਗਿਫਟ ਦੇ ਵਿੱਚ ਤਾਂ। ਚਲੋ ਹੁਣ ਦੇਖਦੇ ਆ ਘੜੀ ਦਾ ਕੀ ਬਣਦਾ ਜੀ।
ਅਸੀਂ ਕਿੱਕਰ ਸਿੰਘ ਨੂੰ ਸਿੱਧਾ ਕਰਨਾ।
ਵਿਰਾਟ ਬਾਈ ਦੇ ਪੱਗ ਬੰਨ ਰਹੇ ਆ। ਪਹਿਲਾਂ ਮੈਂ ਮੇਰੀ ਡਿਊਟੀ ਸੀ ਪੱਗ ਬੰਨ੍ਹਣ ਦੀ।
ਇੱਧਰ ਬਾਈ ਨਾਲ ਮਿਲਾਓ ਪਹਿਲਾਂ, ਇਹ ਫਸਟ ਟਾਈਮ ਆਏ ਨਾ ਅੱਜ, ਇਸ ਕਰਕੇ ਇਹਨਾਂ ਦੀ ਇੰਟਰੋਡਕਸ਼ਨ ਕਰਵਾਓ। ਕੀ ਨਾਮ ਹੈ ਤੁਹਾਡੇ ਵੀ?
ਅਨਿਲ ਸਿੰਘ।
ਅਨਿਲ ਸਿੰਘ ਇਹਨਾਂ ਦਾ ਨਾਮ ਹੈ ਜੀ। ਇਹ ਇੱਧਰ ਇੱਧਰ ਆਓ ਜੀ। ਮੇਰੇ ਸਾਲਾ ਸਾਹਿਬ, ਗਾਲ ਨਹੀਂ ਕੱਢੀ, ਮੈਂ ਰਿਸ਼ਤਾ ਦੱਸਿਆ, ਠੀਕ ਹੈ ਨਾ? ਤੇ ਜਸਵਿੰਦਰ ਲਵ ਬਹੁਤ ਘੈਂਟ ਆਰਟਿਸਟ ਹੈ, ਬਹੁਤ ਸੋਹਣੀ ਸੋਹਣੀ ਫਿਲਮਾਂ ਕਰਦਾ ਬਾਈ।
ਉਹ ਮੇਰਾ ਸਾਲਾ।
ਤੇ ਇਹ ਇਹਨਾਂ ਦੇ ਨਾਲ ਆਏ ਨੇ ਅੱਜ, ਇਹਨਾਂ ਦਾ ਫਸਟ ਡੇ ਹੈ। ਬਾਕੀ ਕੀ ਕਰੈਕਟਰ ਬਣਦਾ, ਕਿੱਦਾਂ ਆ, ਉਹ ਤੁਸੀਂ ਜਦੋਂ ਅਹ, Muklawa ਦੇਖੋਗੇ ਫਿਰ ਤੁਹਾਨੂੰ ਪਤਾ ਲੱਗੇਗਾ, ਹੈ ਨਾ? ਤੁਸੀਂ ਕੁਝ ਕਹਿਣਾ ਚਾਹੋ ਕਹਿ ਸਕਦੇ ਹੋ।
ਬਸ ਮੈਂ ਇਹੀ ਕਹਾਂਗਾ
ਮੇਰੀ ਸਿਫਤ ਦੇ ਵਿੱਚ
ਅ, ਤੁਹਾਡੀ ਮੈਂ ਇਹੀ ਸਿਫਤ ਕਰਾਂਗਾ ਕਿ ਵਧੀਆ ਸਾਰੇ ਆਰਟਿਸਟਾਂ ਨੂੰ ਵਧੀਆ ਮਿਲਦੇ ਨੇ ਔਰ ਸਾਰੇ ਆਪਣੇ ਆਪਣੇ ਕੰਮ 'ਚ ਵਧੀਆ ਬਿਜ਼ੀ ਨੇ, ਵਧੀਆ ਕਰੈਕਟਰ ਦਿੱਤੇ ਹੋਏ ਨੇ ਤੇ ਬੜਾ ਵਧੀਆ ਸ਼ੂਟ ਚੱਲਦਾ ਸਾਰਾ ਦਿਨ ਔਰ ਕੋਈ ਇਦਾਂ ਦੀ ਦਿੱਕਤ ਨਹੀਂ ਆਉਂਦੀ। ਅੱਜ ਆ ਮੁੰਡਾ ਮੇਰੇ ਨਾਲ ਪਹਿਲੀ ਵਾਰੀ ਆਇਆ ਤੋ ਸੋ ਇਹਦਾ ਵੀ ਅੱਗੇ ਕਰੈਕਟਰ ਕੱਢਾਂਗੇ ਕੋਈ ਭਾਜੀ ਉਹਨਾਂ ਨੇ।
ਸਾਰੇ, ਇਕੱਲਾ ਮੈਂ ਨਹੀਂ, ਸਾਰੇ ਹੀ ਆਪਦੇ ਆਪਦੇ ਕਿਰਦਾਰ ਨੂੰ ਲੈ ਕੇ ਬਹੁਤ ਕੌਨਸ਼ੀਅਸ ਹੁੰਦੇ ਨੇ। ਉਧਰ ਦੇਖੋ ਕਿਵੇਂ ਤਿਆਰੀਆਂ ਚੱਲ ਰਹੀਆਂ ਨੇ, ਉਧਰ ਉਧਰ ਉਹ ਕੁੜੀਆਂ ਬੈਠੀਆਂ ਨੇ, ਉਹ ਆਪਣੇ ਆਪ ਨੂੰ ਤਿਆਰ ਕਰ ਰਹੀਆਂ ਨੇ। ਪਰਲੀ ਸਾਈਡ ਤੋਂ ਜਾ ਕੇ ਦਿਖਾ ਇੱਧਰ ਤੱਕ ਹੋਰ ਪਰਾਂ ਪਰਲੇ ਪਾਸੇ ਗੇਟ ਕੋਲ ਜਾ ਕੇ।
ਜੇ ਤੂੰ ਆਹ ਨਾਲ ਚੁੰਨੀ ਦੇ ਨਾਲ ਮੈਂ ਆਈ।
ਇੱਧਰ ਬਾਈ ਜੀ ਵੀ ਕੁਝ ਕਹਿਣਾ ਚਾਹਣਗੇ?
ਮੈਂ ਤਾਂ ਕੁਛ ਨਹੀਂ ਕਹਿਣਾ ਚਾਹੁੰਦਾ।
ਅੱਜ ਤਾਂ ਗਏ, ਅੱਜ ਤਾਂ
ਨਾ ਨਾ, ਅੱਜ ਕੁਛ ਨਹੀਂ ਕਹਿਣਾ।
ਵਰਦੀ ਲਹਾਤੀ ਹੈ। ਇੱਧਰ ਤਿਆਰੀਆਂ ਚੱਲ ਰਹੀਆਂ ਜੀ ਸ਼ੂਟ ਦੀਆਂ।
ਇਹਨੂੰ ਕਰਾਉਣਾ ਭਾਂਦੀ।
ਹਾਂ, ਚੁੰਨੀ ਮੇਰੇ ਕੋਲ।
ਸਾਡੇ ਨਾਲ ਵਿੱਡੀਆਂ ਹੋ ਰਹੀਆਂ ਨੇ।
ਹਾਂਜੀ, ਆਹ ਕਰੈਕਟਰ ਨੂੰ ਤੁਸੀਂ ਜਾਣਦੇ ਹੋ। ਆਪਣਾ ਕੀ ਕਰੈਕਟਰ ਸੀਗਾ? ਕੀ ਹੂੰ।
ਇਹ ਹੈ ਸਨੀ ਚੋਲੇ ਵੱਡ।
ਹਾਂ।
ਕੀ ਵਾਲੇ ਵੱਡ ਸਨੀ ਪਰਨਾ ਬੰਨੀ ਯਾਰ, ਹਨਾ, ਸੋਹਣਾ ਜਿਹਾ ਪਰਨਾ ਬੰਨੀ।
ਤੇ ਪੱਗ ਤਾਂ ਵਧੀਆ ਬੰਨਦਾ ਬਾਈ।
ਹਾਂ, ਹੱਥ ਸਾਫ਼ ਮੁੰਡੇ ਦਾ। ਅੱਜ ਮੇਰੇ ਕੋਲ ਪੈਸੇ ਹੈ ਨਹੀਂ, ਨਹੀਂ ਮੈਂ ਬਾਈ ਨੂੰ ਪਹਿਲਾਂ ਸ਼ਗਨ ਦਿੰਦਾ ਪੱਗ ਬਣਾਉਣ ਵਾਲਾ। ਚੱਲ ਕੋਈ ਨਹੀਂ, ਫਿਰ ਧਾਰ।
ਬਲੈਂਕ ਚੈੱਕ ਦੇ ਦਿੰਦੇ ਆ ਜਿੱਦੇ ਆ ਗਏ ਉਹ ਕਰ ਕਰ।
ਬਲੈਂਕ ਚੈੱਕ ਦੇ ਦਾਂਗੇ, ਇਹ ਕਿੱਡੀ ਗੱਲ ਆ। ਚੈੱਕ ਤਾਂ ਦੇ ਹੀ ਸਕਦੇ ਆਪਾਂ।
ਹੂੰ।
ਤਾਂ ਉਹ ਲੱਗਦਾ ਪਰ ਲਾਈ ਨਾ ਚੈੱਕ।
ਬੈਂਕ 'ਚ ਨਾ ਲਾਈ।
ਬੈਂਕ 'ਚ ਨਾ ਲਾਈ, ਉਹ ਕੁਝ ਨਹੀਂ ਮਿਲਦਾ।
ਹੋ ਗਏ ਸਾਰੇ ਤਿਆਰ ਆ ਜੀ।
ਹੈਲੋ, ਕੀ ਕਹਿੰਦੀ ਚਾਹ?
ਚਾਹ ਬਣੀ ਜਾਂਦੀ ਜੀ, ਬਸ ਉਬਲੀ ਜਾਂਦੀ ਆ। ਕਿੰਨਾ ਟਾਈਮ ਹੋ ਗਿਆ? ਅੱਠ ਵੱਜ ਕੇ ਪੰਤਾਲੀ ਛਿਆਲੀ ਮਿੰਟਾਂ ਦੀ ਧਰੀ ਵੀ ਆ ਜੀ। ਟਾਈਮ ਹੋ ਗਿਆ ਹੁਣ ਦਸ ਵੱਜ ਗਏ ਹੋਣਗੇ ਜੀ।
ਸਵਾ ਦਸ ਹੋ ਗਏ।
ਸਵਾ ਦਸ ਹੋ ਗਏ, ਹਜੇ ਚਾਹ ਨਹੀਂ ਬਣੀ, ਬਾਈ ਨੂੰ ਚਾਹ ਨਹੀਂ ਪਹੁੰਚੀ ਹਜੇ। ਆ ਚਾਹ ਦਿਓ ਜੀ, ਚਾਹ ਦਿਓ ਬਾਈ ਨੂੰ।
ਪਾਣੀ
ਪਾਣੀ ਹੈ ਜੀ। ਹਜੇ ਵੀ ਨਹੀਂ ਆਈ ਚਾਹ ਜੀ, ਅੱਠ ਵਜੇ ਦੇ ਢੀਕੀ ਜਾਂਦੇ ਆ ਚਾਹ ਜੀ।
ਅੰਦਰ ਕੱਪੜੇ ਚੇਂਜ ਕਰਦੇ ਪਏ ਲੱਗੋ।
ਭੜਕ ਗਿਆ ਬਾਈ।
ਕੋਈ ਨੇੜੇ ਨਹੀਂ ਆਉਣ ਦੀ ਗੱਲ ਕਰਦਾਗਾ। ਚਾਹ ਹੀ ਹੈ, ਦੋ ਘੁੱਟਾਂ ਭਰ ਲਓ, ਬਾਅਦ ਚ ਆ ਕੇ ਪੀ ਲਿਓ। ਨਾਲ ਲੈ ਚਲੋ।
ਚਲੋ ਬਾਈ ਚਲੋ।
ਚੱਕੋ ਨਾਲ ਚੱਕੋ।
ਕੂਲ ਡਾਊਨ ਬਾਈ, ਠੰਡਾ ਰਿਹਾ ਕਰ।
ਹੈਂ?
ਮਨਿੰਦਰ ਦਾ ਸੀਨ ਹੈਗਾ।
ਹਾਂ।
ਆ ਜਾ ਮਨਿੰਦਰ।
ਆ ਜਾਓ ਬਾਈ, ਆ ਜਾਓ ਬਾਈ, ਭੜਕ ਗਿਆ।
ਆ ਜਾ ਮਨਿੰਦਰ ਮਾੜਾ ਜਿਹਾ, ਹੁਣ ਫਿਰ ਤੁਸੀਂ ਖਿੱਚ ਕਰੋ ਮਾੜੀ ਜੀ ਕੰਮ ਦੀ।
ਜਿਹਦਾ ਸੂਟ ਉਹ ਆਪ ਹੀ ਮੰਜਾ ਲਾਉਂਦਾ ਹੋਇਆ।
ਕਿੱਥੇ ਲਾਵਾਂਗੇ? ਆ ਜਾ ਨਹੀਂ।
ਬਾਈ ਆਪ ਹੀ ਚੱਕ ਕੇ ਮੰਜਾ ਲਾਉਂਦਾ। ਹੋਰ ਕੀ ਹਾਲ ਹੈ ਜੀ? ਚੜ੍ਹਦੀ ਕਲਾ।
ਆਏ ਹੋਏ ਉਹ ਉਹਦੇ ਭਰਾ।
ਆ ਕਿਹੜਾ ਟਾਈਮ ਆ ਖਾਣ ਦਾ?
ਹੈਂ?
ਆ ਕਿਹੜਾ ਟਾਈਮ ਆ ਖਾਣ ਦਾ? ਠੀਕ ਆ, ਚੱਲ ਗਏ ਬਈ ਉਧਰ।
ਉਹ
ਇਧਰਲਾ ਡਨ।
ਗਰਮੀ ਬਹੁਤ ਆ।
ਗਰਮ ਰਹੀ ਹੋ ਗਈ ਗਰਮੀ।
ਪਾਣੀ ਪਾਣੀ ਰਹਿ ਗਿਆ ਉਧਰ ਪਾਣੀ।
ਬਾਈ ਜਰਨੈਲ ਜੀ ਮਿਲੋ ਉਹਨਾਂ ਨੂੰ।
ਬਾਈ ਜਰਨੈਲ ਤਾਂ ਮਿਲ ਲਿਆ।
ਕੰਮ ਦਾ ਕਰਨਾ ਆ, ਸ਼ਾਬਾਸ਼ ਨਹੀਂ।
ਕੋਈ ਨਹੀਂ, ਅੱਜ ਨਹੀਂ ਦੇਣੀ।
ਅੱਜ ਨਹੀਂ ਦੇਣੀ?
ਅੱਜ ਨਹੀਂ ਦੇਣਾ।
ਚੰਗਾ।
ਅੱਜ ਤੈਨੂੰ ਕੰਮ ਲਈ ਦੇਵਾਂਗੇ।
ਮੰਮੀ।
ਠੀਕ ਆ।
ਮਿਲੋ ਮਾੜਾ ਜਿਹਾ ਇੱਧਰ, ਗੱਲਬਾਤ ਕਰੋ।
ਬੁਲਾਓ ਕਿਤੇ।
ਬਲੌਗ 'ਚ ਤਾਂ ਬੋਲਦੇ ਨੇ।
ਹਾਂਜੀ, ਸਤਿ ਸ੍ਰੀ ਅਕਾਲ। ਹੋਰ ਕਿਵੇਂ ਹੋ?
ਅੱਜ ਗਰਮੀ ਦੱਸਿਓ ਮੰਮੀ ਕਿੰਨੀ ਕੁ?
ਅੱਜ ਗਰਮੀ ਬਹੁਤ।
ਭੁੰਨੇ ਪਿਆ ਹਾਂ।
ਸ਼ੂਟ ਕੀਤਾ, ਸੀਨ ਕੀਤਾ ਬਹੁਤ।
ਸੀਨ ਕਰਕੇ ਤਾਂ ਜ਼ਿਆਦਾ ਲੱਗਦੀ ਹੋਣੀ ਹੈ, એનર્ਜੀ ਵੱਧ ਲੱਗਦੀ ਹੈ ਆਪਣੀ।
ਸੀਨ ਵੈਸੇ ਤਾਂ ਪਤਾ ਨਹੀਂ ਲੱਗਦਾ ਗਰਮੀ ਦਾ, ਜਦੋਂ ਸੀਨ ਕਰਨ ਬੈਠ ਜਾਂਦੇ ਆ। ਜਦੋਂ ਸੀਨ ਕਰਕੇ ਉੱਠਦੇ ਆ ਉਦੋਂ ਥੋੜੀ ਜਿਹੀ ਜ਼ਿਆਦਾ ਲੱਗਦੀ ਹੈ।
ਹੂੰ, ਉਦੋਂ ਧਿਆਨ ਆਪਣਾ ਐਕਟਿੰਗ 'ਚ ਹੁੰਦਾ ਬਾਈ। ਡੱਬਾ ਹੀ ਖਾ ਜਾਏਗਾ ਲੱਗਦਾ ਹੁਣ ਬਾਈ।
ਓਕੇ।
ਬਾਈ ਜੀ ਪਏ ਨੇ ਹਜੇ ਉਧਰ, ਬਾਈ ਜੀ ਦੀ ਸ਼ੂਟ ਹਜੇ ਸਟਾਰਟ ਆ ਸ਼ਾਮ ਨੂੰ। ਲੱਗਿਆ ਸੇਕ ਬਾਈ? ਮਾੜਾ ਮੋਟਾ ਲੱਗਿਆ। ਇਹ ਗਰਮੀ ਬਹੁਤ ਆ, ਪਾਣੀ ਪਾਉਣਾ ਪਊ। ਆ ਜਾਓ ਜੀ।
ਆ ਬਾਈ ਨੂੰ ਤੁਸੀਂ ਜਾਣਦੇ ਹੋਵੋਗੇ ਬਹੁਤ ਜਣੇ। ਬਾਈ ਗੱਡੀ ਤੇ ਆਊਗਾ?
ਚੱਲ ਚੱਲ ਤੁਰੋ।
ਆਪਾਂ ਚੱਲ ਗਏ।
ਪਤਾ ਕਿੱਥੇ ਜਾਣਾ?
ਹਾਂਜੀ, ਉਧਰਲੇ ਘਰੇ ਜਾਣਾ।
ਕਿਹੜੇ ਘਰ?
ਉਧਰਲੇ ਘਰੇ ਜਾਣਾ ਜੀ, ਜਿੱਧਰ ਪੇਂਟ ਹੋਈ ਜਾਂਦਾ।
ਨਵੇਂ ਘਰੇ
ਕਿੰਨੀ ਦੂਰ ਹੈ?
ਅੱਧਾ ਕਿਲੋਮੀਟਰ।
ਕਿਲੋਮੀਟਰ ਲੱਗ ਜਾਂਦਾ, ਅੱਧਾ ਘੰਟਾ। ਬਹਿ ਜਾਓ ਤੁਸੀਂ। ਲਓ ਜੀ, ਆਪਾਂ ਆ ਗਏ ਲੋਕੇਸ਼ਨ ਤੇ। ਹੁਣ ਇੱਥੇ ਹੋਣ ਲੱਗਿਆ ਸ਼ੂਟ ਆਪਣਾ। ਅੱਜ ਕਾਹਦਾ, ਕਿਹੜੇ ਪੰਜਾਬੀ ਨਾਟਕ ਦਾ ਸ਼ੂਟ ਹੈ ਜੀ ਆਪਣਾ?
ਆਪਣਾ ਚੱਲ ਰਿਹਾ Muklawa ਤੇ ਕਰੀਵਾ ਦਾ ਜੀ।
Muklawa ਤੇ ਕਰੀਬਾ ਦਾ, ਠੀਕ ਹੈ ਜੀ।
ਹਾਂਜੀ, ਤੇ ਅਹ, ਅੱਧੇ ਆਰਟਿਸਟ ਅੰਦਰ ਬੈਠੇ ਨੇ ਤੇ ਉੱਥੇ ਸਾਨੂੰ ਗਰਮੈਸ਼, ਮਤਲਬ ਗਰਮੀ ਆ ਰਹੀ ਸੀਗੀ, ਸਾਹ ਬੰਦ ਹੋ ਰਿਹਾ ਸੀਗਾ। ਫਿਰ ਅਸੀਂ ਆ ਦਰਵਾਜ਼ੇ 'ਚ ਬੈਠ ਗਏ। ਇੱਥੇ ਬੰਦੇ ਤਾਂ ਇੱਧਰੋਂ ਹਵਾ ਆਉਂਦੀ ਹੈ, ਨਾਲ ਇੱਧਰੋਂ ਆ। ਦਰਵਾਜ਼ੇ ਦੀ ਹਵਾ ਤਾਂ ਸਭ ਤੋਂ ਵਧੀਆ, ਸਾਹ ਆ ਗਿਆ ਸਾਨੂੰ ਇੱਥੇ ਆ ਕੇ।
ਨਾਲ ਨਿਗਾਹ ਰਹਿੰਦੀ ਆ ਪਾਸੇ ਪਾਸੇ। ਹਾਂਜੀ।
ਸਤਿ ਸ਼੍ਰੀ ਅਕਾਲ ਜੀ। ਦੇਖਿਆ ਕਰੋ ਵੀਡੀਓ ਸਾਡੀਆਂ Muklawa ਕਰੇਵਾ, ਤੇ ਐਕਟਿੰਗ ਕਿਹਦੀ ਘੈਂਟ ਹੁੰਦੀ ਹੈ, ਸਾਨੂੰ ਕਮੈਂਟ ਕਰਕੇ ਦੱਸਿਆ ਕਰੋ।
ਹੁਣ ਜਾ ਕੇ ਅੰਦਰਲੇ ਆਰਟਿਸਟ ਵੀ ਦਿਖਾ ਦਿਓ ਆਪਣੇ।
ਦਿਖਾਉਣਾ ਜੀ, ਦਿਖਾਉਣਾ। ਆ ਜਿਹੜੇ
ਬੇਬੇ ਬੋਲ।
ਹਾਂਜੀ, ਬੋਲੋ ਬੋਲੋ ਜੀ।
ਹਾਂ ਪੁੱਤ, ਇੱਧਰ ਤਾਂ ਖੁੱਲੀ ਹਵਾ ਆਉਂਦੀ ਸੀ, ਅਸੀਂ ਤਾਂ ਬੈਠੇ ਸੀ।
ਦਰਵਾਜ਼ੇ ਦੀ ਹਵਾ ਬਹੁਤ ਵਧੀਆ।
ਦਰਵਾਜ਼ੇ ਦੀ ਹਵਾ।
ਠੀਕ ਹੈ ਜੀ। ਹੁਣ ਤੁਹਾਨੂੰ ਦਿਖਾਉਂਦੇ ਆ, ਅੰਦਰ ਬੈਠੇ ਹੈਗੇ ਆਰਟਿਸਟ, ਉਹਨਾਂ ਨਾਲ ਮਿਲਾਉਂਦੇ ਆ। ਹਜੇ ਪੇਂਟ ਦਾ ਕੰਮ ਚੱਲੀ ਜਾਂਦਾ, ਬਾਹਰੋਂ ਬਾਹਰ ਹੋਈ ਜਾਂਦਾ, ਪੇਂਟ ਦਾ ਕੰਮ ਵੀ ਚੱਲੀ ਜਾਂਦਾ ਇੱਥੇ। ਆਪਣੇ ਵਹੀਕਲ ਖੜੇ ਸਾਰਿਆਂ ਦੇ, ਤੇ ਇੱਧਰ ਰੰਗ ਰੁੰਗ ਵਾਲਾ ਸਮਾਨ ਜਿਹਾ ਪਿਆ, ਇੱਧਰ ਰੰਗ ਚੱਲੀ ਜਾਂਦਾ, ਇੱਧਰ ਲੱਗੇ ਪਏ ਬਾਈ ਵਰਗੇ, ਇੱਧਰ ਹੋ ਗਿਆ। ਇੱਧਰ ਆਪਣੇ ਸਾਰੇ ਕਲਾਕਾਰ ਬੈਠੇ ਆ ਜਿਹੜੇ ਇਹਨਾਂ ਦਾ ਰੋਲ ਉਹ ਅੱਜ ਤੇ ਹਾਂਜੀ ਬਾਈ, ਕੁਛ ਕਹਿਣਾ ਚਾਹੋਗੇ? ਅੱਜ ਆਪਣਾ ਕਾਹਦਾ ਸ਼ੂਟ ਹੈ ਜੀ ਤੁਹਾਡਾ ਅੱਜ? ਮੁਕਲਾਵੇ ਦਾ ਕਿ? ਹਾਂਜੀ, ਹੋਰ ਕੁਛ?
ਬਹੁਤ ਬਹੁਤ ਵਧੀਆ, ਚੜ੍ਹਦੀ ਗਰਮੀ ਬਹੁਤ ਹੋਈ ਪਈ ਆ।
ਚੜ੍ਹਦੀ ਕਲਾ। ਹਾਂ ਹਾਂ, ਗਰਮੀ ਬਹੁਤ ਹੋਈ ਪਈ ਆ। ਬਾਈ ਆਪਣੇ ਨਵਾਂ ਆ ਅੱਜ, ਸੁਸਤ ਜਿਹਾ ਹੋਇਆ ਪਿਆ, ਨੀਂਦ ਲੱਗ ਲਾ, ਨੀਂਦ ਆਈ ਜਾਂਦੀ ਆ। ਚਾਹ ਚੂ ਪਿਆਓ ਬਾਈ ਨੂੰ। ਆ ਬਾਈ ਨੂੰ ਚਾਹ ਪਿਆਤੀ ਸੀ ਕਿ ਦੂਜੀ ਆ ਮਿਲ ਗਈ ਸੀ ਚਾਹ ਜੀ? ਮਿਲੀ ਨਹੀਂ। ਹੂੰ।
ਰੈਡੀ? ਇੱਥੇ ਸਾਡਾ ਸੀਨ ਤਾਂ ਦੱਸ ਭਾਈ ਅਮਰਜੀਤ, ਤਾਂ ਪਹੁੰਚੋ ਨਾ ਸੀਨ 'ਚ ਯਾਰ।
ਦੱਸੋ ਨਾ, ਮੈਨੂੰ ਤਾਂ ਪਤਾ ਹੀ ਨਹੀਂ, ਦੱਸੋ।
ਤੁਹਾਡੇ ਤੁਹਾਡੇ ਲੜਾਈ ਹੋਣੀ ਹੈ। ਲੈ ਕੇ ਆਇਆ ਤੁਹਾਨੂੰ ਮੈਂ ਉਧਰ ਜਾ।
ਬਾਈ ਵਰਗਿਆਂ ਦਾ ਸੀਨ ਆ ਹੁਣ, ਇੱਥੇ ਲੜਾਈ ਹੋਣੀ ਹੈ ਬਾਈ ਵਰਗਿਆਂ ਦੀ।
ਕੋਈ ਮਰਜ਼ੀ ਗੱਲਬਾਤ ਕਰ ਲਓ ਬਸ।
ਤੇ ਤਿਆਰ ਖੜੇ ਬਾਈ ਵਰਗੇ ਇੱਧਰ, ਬਾਬਾ ਸਣੀ ਵਰਗੇ ਵੀ ਖੜੇ ਬਾਈ ਵਰਗੇ ਤਿਆਰ। ਸੋ ਇਹ ਕਰੀਆਂ ਇੱਧਰ ਸਾਡੇ ਕੈਮਰਾਮੈਨ।
ਬਾਈ ਤੁਸੀਂ ਬਾਜ ਮਾਰ ਲਿਓ ਵੀ ਆਪਣਾ ਅਹ, ਕੀ ਕਹਿੰਦੇ ਗੇ ਓਏ, ਅਹ, ਆਪਣਾ ਆ ਜਾ ਓਏ ਸਨੀ, ਰੋਟੀ ਖਾ ਲਾ ਪੁੱਤ, ਆ ਕੇ ਬੈਠ ਕੇ ਰੋਟੀ ਖਾ ਲਈਏ। ਠੀਕ ਹੈ? ਆਪਣਾ ਉਹ ਰਾਜੇ ਇਧਰੋਂ ਲਾ ਨਾ ਕੈਮਰਾ, ਉੱਥੋਂ ਆਹ ਚੀਜ਼ ਬਣ ਉੱਥੇ ਤਾਂ ਉਹਨਾਂ ਦੇ ਕੀ ਫੇਸ ਦਿਖ ਨਹੀਂ ਦੇਣਾ। ਓਕੇ।
ਚੱਲ ਚੱਲ, ਥ੍ਰੀ ਐਕਸ ਮਾਰੀ, ਥੋੜਾ ਜਿਹਾ ਹੋਰ ਗਾਂਹ ਹੋ ਜਾ, ਬਸ ਚਲੋ।
ਸਨੀ, ਹਾਂ ਬਾਪੂ, ਓਏ ਆ ਜਾ ਪੁੱਤਰ, ਰੋਟੀ ਰੋਟੀ ਖਾ ਲਾ, ਆ ਜਾ।
ਅੱਜ ਤਾਂ ਰਮ ਜੂਗਾ ਸਾਰਾ।
ਹੋਰ ਅੱਗ ਵਰਦੀ ਅੱਜ ਤਾਂ ਯਾਰ।
ਅੱਜ ਕਹਿੰਦੇ ਬਾਰੀ ਵੀ ਅੱਠ ਘੰਟੇ ਕਰਤੀ ਨਾ।
ਹੋਰ।
ਤੇ ਉੱਧਰੋਂ ਬਾਈ ਵਰਗਿਆਂ ਦੀ ਐਂਟਰੀ ਆ ਹੁਣ, ਐਂਟਰੀ ਆ ਪੂਰਾ ਧੁੱਪ ਹੋਈ ਤੇ ਉਧਰੋਂ ਆਉਣਗੇ ਬਾਈ ਵਰਗੇ ਹੁਣ। ਇਧਰ ਬਾਈ ਵੀ ਬਲੌਗ ਸ਼ੂਟ ਕਰੀ ਜਾਂਦਾ।
ਹੂੰ, ਇੱਧਰ ਵੀ ਆ ਵੀ ਬਲੌਗ ਸ਼ੂਟ ਕਰੀ ਜਾਂਦੇ। ਲੇਟ ਕਰ ਦੇ ਥੋੜਾ ਜਿਹਾ, ਪਰ ਜਿਹੜੀਆਂ ਚੀਜ਼ਾਂ ਕਵਰ ਕਰਨ ਵਾਲੇ ਹੁੰਦੀਆਂ ਉਹ ਕਰਦਾ ਨਹੀਂ। ਰੈਡੀ? ਇਹ ਸਟਾਰਟ। ਮੇਰੇ ਮਾਸੀ ਦੇ ਉਹਨਾਂ ਦੇ ਵਿਆਹ ਹੁਣ ਦੇਖੀ ਜਾਂਦੇ ਨੇ। Let's see the filming scene.
ਤੇ ਕਿੱਕਰ ਸਿੰਘ ਆਉਂਦਾ ਹੋਇਆ ਤੇ ਬਦਮਾਸ਼ੀ ਦਾ ਸੀਨ ਕਰਨਾ ਇੱਥੇ। ਇਹ ਆ ਗਿਆ, ਆ ਗਿਆ।
ਕੱਟ। ਉੱਥੇ ਲਾ ਲਾ ਸਨੀ, ਇੱਥੇ ਲੈ।
ਉਹ ਬਾਈ ਡੋਲ ਦੀ ਜੀ ਫੜਾ। ਉਰੇ ਉਰੇ ਉਰੇ।
ਲੈ ਜਾ ਵੱਡੇ ਭਾਈ ਆ ਕੇ ਯਾਰ, ਤੁਸੀਂ ਡ- ਆਹੋ ਚੱਕ ਲਓ। ਹਾਂ।
ਉਹ ਚੱਕ ਲੈ,
ਉਹ ਚੱਕ ਲਈਏ।
ਇੱਥੇ ਆਇਆ ਮੈਂ ਬਾਈ। ਹਾਂ।
ਅਰੇ ਤੂੰ ਪਰਲੇ ਪਾਸੇ ਬੈਠੇ, ਉੱਠੋਗੇ ਤੁਸੀਂ ਪਹਿਲਾਂ ਬੈਠ ਕੇ ਆਦਾ ਚਾਹ ਪਾਣੀ ਪੀ ਜਾਂਦੇ। ਠੀਕ ਹੈ, ਜਦੋਂ ਇਹ ਆਏ ਆਇਓ ਪਲੇਸ ਤੇ ਭਈਆ ਜਾਓ ਕਰੋ ਦੁਪਹਿਰ ਉੱਥੇ ਖੜ ਤੇ ਹੋਰ ਪਿੱਛੇ ਪਿੱਛੇ, ਮਤਲਬ ਇੱਧਰ ਪਿੱਛੇ
ਸੈਟਿੰਗ ਕਰਦੇ ਪਏ ਬਈ, ਇੱਧਰ ਦੇਖੀ ਜਾਂਦੇ ਬਈ ਆ ਸਾਰੇ।
ਦੇਖਿਓ ਹੁਣ।
ਇੱਧਰ ਆ ਬਾਈ ਵੀ ਬਲੌਗ ਸ਼ੂਟ ਕਰੀ ਜਾਂਦਾ।
ਦੂਰੇ ਦੇਖ ਰਹੇ ਲੱਡੂ?
ਹਾਂ ਹਾਂ, ਜੈਸਚਰ ਪੂਰੇ।
ਉਹ
ਕੈਮਰਾਮੈਨ <coughs>
ਮਗਰ ਤਾਂ ਨਹੀਂ ਵੱਜਿਓ ਨਾ ਹੋਵੇ। ਆ ਦੇਖੋ ਇਹ
ਮਾਰੀ ਮਾਰੀ ਮਾਰੀ।
ਥੋੜੇ ਜਦੋਂ ਨਾ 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 ਖੜ ਨਾ ਆਪਣੀ ਮੱਥਾ ਬਦਲੂਗਾ ਆਪਣੀ। ਠੀਕ ਹੈ, ਆ ਕਰਕੇ ਖਿੱਚ ਦਿਓ। ਠੀਕ ਹੈ, ਤੇ ਉਸ ਤੋਂ ਬਾਅਦ ਤੁਸੀਂ ਮੈਨੂੰ ਬੋਲੋਗੇ ਆਪਦਾ ਕਿਰਾਏ ਦੀ ਕੰਪਨੀ ਦੀ ਕੀਤੀ ਪੂਰਾ ਫਾਈਟ ਕੀਤਾ ਸਾਰਾ ਹੈ ਨਾ। ਸਭ ਤੋਂ ਪਹਿਲਾਂ ਹਾਂ ਦੱਸ ਕਿੱਦੀ ਲੈਣਾ ਹੈ, ਕੋਈ ਬੇਇੱਜ਼ਤੀ ਰਹਿ ਗਈ ਸੀ ਜਿਹੜੀ ਹੁਣ ਹੁਣ ਕਰਾਉਣੀ ਹੈ ਨਾ। ਮੈਂ ਠੀਕ ਹੈ, ਐਂ ਕਰਕੇ ਬਾਈ ਦੂਜੇ ਥੱਲੇ ਕੋਈ ਡਲਾ ਡੋਲਾ ਨਾ ਹੋਵੇ। ਆ ਚੱਕ ਇੱਥੇ ਮੈਂ ਬੁਰਕੀ ਲਊਂਗਾ, ਬੁਰਚ ਲੈ ਜਾ ਤਾਂ ਹਾਂ
ਬੁੱਚਣ ਨੂੰ ਬੌਲਾ ਉਹ ਕਹਿੰਦਾ ਪੁੱਛ ਲੂੰਗਾ।
ਹੋਰ ਆਂ ਇੱਥੇ ਰੁਕ ਜਾਣਗੇ ਥੱਲੇ ਜੇ ਡਿੱਗ
ਗੱਲਾਂ ਦੇ ਕਰਦਾ, ਕਹਿੰਦਾ ਪੁੱਛ ਲੂੰਗਾ।
ਰੈਡੀ।
ਹਾਂ, ਮੈਂ ਤਾਂ ਹੀ ਕਹਿਣਾ ਵੀ ਤੁਸੀਂ ਉਸ ਹਿਸਾਬ ਨਾਲ ਖੜ ਜਾਓ ਆਪਦਾ। ਤੁਸੀਂ ਬਹਿ ਜਾਓ ਪਹਿਲਾਂ, ਬਹਿ ਕੇ ਹਜੇ ਤੁਸੀਂ ਪਾਣੀ ਹੱਥ ਹੀ ਪੀਓ ਹਨਾ। ਹਾਂ,
ਲਓ ਜੀ, ਘਾਤਕ ਸੀਨ ਸਟਾਰਟ ਹੋਣ ਲੱਗਿਆ।
ਇੱਧਰਲੇ ਪਾਸੇ ਹਾਂ ਗੈਪ ਪੈ ਗਿਆ, ਉਧਰੋਂ ਸਾਡੀ ਐਂਟਰੀ ਹੋ ਗਈ ਨਾ। ਅਹ ਇੱਧਰਲੇ ਪਾਸੇ ਬਾਈ ਤੁਸੀਂ ਬੈਠੋਗੇ।
ਮੁੰਡੇ ਦੇ ਪਿੱਛੇ ਆਡੀਅੰਸ ਖੜੀ ਹੈ, ਦੇਖੋ ਤੁਸੀਂ, ਰਸ਼ ਹੋ ਗਿਆ ਇੱਥੇ ਪੂਰਾ, ਆਡੀਅੰਸ ਵੀ ਦੇਖਣ ਆ ਗਈ।
ਹਾਂਜੀ, ਤੂੰ ਇੱਧਰਲੇ ਪਾਸੇ ਹੋ ਕੇ ਬੈਠ। ਇੱਥੇ ਬੈਠ।
ਕਿੱਕਰ ਸਿੰਘ ਦਾ ਲੜਾਈ ਦਾ ਸੀਨ।
ਐਂ ਚੱਲਦਾ ਨਾ ਹੋ ਜੇ ਅੱਜ ਪਾੜ ਜੇ ਸਿਰ।
ਦੱਬ ਕੇ ਮਾਰਿਓ।
ਮੇਰੀ ਗੱਲ ਸੁਣ ਨਵੀਨ, ਅਹ ਤੁਸੀਂ ਅੱਗੇ ਖੜੋ,
ਹਾਂ,
ਨਹੀਂ, ਪਹਿਲਾਂ ਐਂਗਲ ਆਹ ਲੱਗੂਗਾ।
ਕੈਮਰਾ ਕੈਮਰਾ ਕ੍ਰਾਸ ਪਹਿਲਾਂ ਕ੍ਰਾਸ ਕਰਕੇ ਖੜ ਜਾਓ, ਮੈਂ ਇੱਧਰ ਨੂੰ ਖਿੱਚ ਲਿਆ। ਕ੍ਰਾਸ ਕਰਕੇ ਖੜੇ ਤੁਸੀਂ, ਅੱਗੇ ਜਾਓ, ਅੱਗੇ ਜਾਓ, ਅੱਗੇ ਅੱਗੇ। ਨਵੀਨ, ਇੱਥੇ ਜਾ, ਮਾਮੇ ਦੀ ਢੂਹੀ ਤੇ ਲਾ ਕੈਮਰਾ।
ਅਟੂ ਨਹੀਂ, ਸੈਟਿੰਗ ਨਹੀਂ ਬਣਨੀ ਸੀਨ ਦੀ, ਉਹਦੇ ਚ ਕ੍ਰਾਸ ਕਰ ਗਏ ਨਾ ਆਲਰੇਡੀ ਅਸੀਂ।
ਹੈ
ਕ੍ਰਾਸ ਕਰ ਗਏ ਨਾ ਉਹ ਚ।
ਉਹ ਸੀਨ ਚ ਕ੍ਰਾਸ ਕਰ ਗਏ।
ਕੈਮਰਾ ਕ੍ਰੋਸ ਕਰ ਗਏ।
ਹਾਂ, ਇਹ ਫਰੈਸ਼ ਸੀਨ ਚ ਲੱਗਦਾ ਹੁੰਦਾ ਉਹਦਾ।
ਹਾਂ, ਅੱਛਾ, ਫਿਰ ਇੱਥੇ ਲਾ ਲਾ, ਇਹ ਉਰੀ ਲਾ ਲਾ, ਇੱਥੇ
ਹੂੰ, ਇੱਥੇ ਖੜ।
ਸ਼ਾ
ਲਾ।
ਨਾ ਨਾ, ਇੱਥੇ ਲੱਗੂਗਾ, ਆਹ ਫਰੰਟ ਇੱਥੇ ਲਾ।
ਇੱਧਰ ਸਾਈਡ।
ਇਹ ਕੀ ਹੈ ਹੁਣ ਉੱਥੋਂ ਜ਼ੂਮ ਤੋਂ ਇਹਨਾਂ ਲਿਆਏਗਾ? ਸਨੀ ਪਿੱਛੇ ਹੋ ਕੇ ਬੈਠ, ਫੇਰ ਕਵਰ ਕਰ ਲੈਣ। ਮੂਹਰੇ ਨਾ ਆਈ ਨਾਲੇ ਹੁਣ ਵੀ ਉਹ ਬਾਈ ਨੂੰ ਕਵਰ ਕਰਨਾ ਹੋਵੇ ਪਰਲੇ ਪਾਸੇ ਦੀ, ਪਿੱਛੇ ਦੀ ਕਰੀ। ਠੀਕ ਹੈ, ਤੁਸੀਂ ਆਪਸ ਵਿੱਚ ਗੱਲਬਾਤ ਕਰੋ।
ਅੱਜ ਕੱਲ੍ਹ ਲੜਨਗੇ।
ਕੋਈ ਚਾਹ ਜਾਂ ਚਾਹ ਜੀ ਪੀ ਕੇ ਨਾ ਤੇ ਆਹ ਚਰੀ ਜੀ ਨੂੰ ਪਾਣੀ ਚ ਲਾ ਕੇ ਫਿਰ ਬਾਪੂ ਚੱਲ ਵੜਾਂਗੇ ਆਪਾਂ। ਐਂ ਕਰੀ, ਮੈਂ ਚਾਹ ਆ ਚਾਹ ਜਾਂ ਚਾਹ ਪੀ ਕੇ ਨਾ ਤੇ ਚਰੀ ਵੱਢ ਲਈ ਥੋੜੀ ਜਿਹੀ, ਤੇ ਪਸ਼ੂਆਂ ਵਾਸਤੇ ਲੈ ਚੱਲਾਂਗੇ। ਨੀਰਾ ਵੱਢ ਲਈ ਫਿਰ, ਠੀਕ ਹੈ ਨਾ? ਕੋਈ ਨੀ ਬਾਪੂ, ਮੈਂ ਵੱਢ ਲੈਣਾ, ਤੂੰ ਬੇਫਿਕਰ ਰਹਿ।
ਹੂੰ, ਨਿਰਾ ਵੱਢ ਕੇ ਫਿਰ ਸੋਨੂੰ ਵੱਢਣਗੇ।
ਨੀਰਾ ਵੱਢ ਕੇ ਤੇ ਮੈਂ ਆ ਜਾਊਂਗਾ ਘਰੇ, ਤੂੰ ਵਗ ਜਾ ਬਸ, ਡੋਲੂ ਲੈ ਜਾ ਘਰੇ, ਕੀ ਕਰਨਾ
ਫੋਨ ਧੋਣੇ ਪੈ ਜਾਂਦੇ ਉਹਨੇ ਮੌਕੇ ਤੇ।
ਹੂੰ ਹੂੰ ਐਨੇ ਨਿਰਾ ਵੱਢ ਕੇ ਫਿਰ ਸੋਨੂੰ ਵੱਢਣਗੇ।
ਇਹਨੇ ਸਾਡੀ ਐਂਟਰੀ ਆ। ਆਹੋ, ਬੰਦ ਕਰ ਦੇ।
ਭੱਜ ਕੇ ਬਾਈ ਯਾਰ ਅੱਗੇ ਆਏ ਆ ਹੁਣ ਸੀਨ ਕਰਕੇ, ਥੱਕ ਗਿਆ ਬਾਈ।
ਹਾਏ, ਸਾਹ ਚੜ ਗਿਆ। ਹਾਏ, ਕਹਿੰਦੇ ਨਾ ਕਮੈਂਟ ਕਰਕੇ ਫਟਾਫਟ ਨੀਚੇ ਲਿਖ ਦਿੰਦੇ ਆ ਵੀ ਐਂ ਆ, ਇਹ ਆ, ਉਹ ਆ।
ਹੂੰ।
ਮਾਰਾ ਸੌਖਾ ਹੀ ਦੇਖਣਾ ਤਾਂ।
ਹਾਂ, ਤੇ ਆ ਜਿਹੜੀ ਪਿੱਛੇ ਹੁਣ ਧੁੱਪੇ ਮਿਹਨਤ ਹੁੰਦੀ ਪਈ ਆ, ਇਹ ਤੁਹਾਨੂੰ ਪਤਾ ਨਹੀਂ ਹਲੇ, ਹਨਾ?
ਮਿਹਨਤ ਦਿਖਾਈ ਆ। ਦੇਖੋ ਜੀ ਕਿੰਨਾ ਸਿਖਰ ਦੁਪਹਿਰ ਆ, ਸਿਰ ਤੇ ਆਇਆ ਪਿਆ ਸੂਰਜ।
ਸਿਖਰ ਦੁਪਹਿਰ ਆ।
ਦੇਖੋ।
ਉਧਰ ਕੋਈ ਪਾਣੀ ਚੱਕੀ ਆਉਂਦਾ, ਕੋਈ
ਕੋਈ ਪਾਣੀ ਚੱਕੀ ਆਉਂਦਾ, ਕੋਈ ਕੁਛ। ਕਮੈਂਟ ਕਰਨਾ ਸੌਖਾ, ਆਪਾਂ ਘਰੇ ਬੈਠ ਕੇ ਇੱਕ ਜੀਬੀ ਦਾ ਡਾਟਾ ਪਵਾ ਕੇ ਕਮੈਂਟ ਮਾਰ ਦਿੰਦੇ ਆ, ਪਿੱਛੇ ਲਈ ਮਿਹਨਤ ਨਹੀਂ ਦੇਖਦੇ।
ਹਾਂ, ਇਹ ਦਿਹਾੜੀ ਹੈ ਜਿਹੜੀ ਆਪਾਂ ਦਿਹਾੜੀ ਕਰਦੇ ਆ, ਕੰਮ ਕਰਦੇ ਆ ਨਾ, ਇੱਕ ਤਰ੍ਹਾਂ ਦੀ ਇੱਕ ਜੌਬ ਹੈ ਇਹ।
ਪਿਛਲੀ ਮਿਹਨਤ ਦੇਖੇ।
ਆਹ ਲੈ ਦੇਖ।
ਇਹ ਜੌਬ ਹੀ ਕਰਦੇ ਆ।
ਹੁਣ ਉਹਨਾਂ 'ਚ ਰੇਤਾ ਪੈ ਗਿਆ ਗਲਾਸਾਂ 'ਚ, ਉਹਨਾਂ ਕੀ ਪਾਣੀ ਆ ਸਾਡੇ ਕੋਲੇ ਪੂਰਾ ਪੂਰਾ।
ਠੀਕ ਆ। ਆ ਦੇਖੋ ਹੁਣ ਪਾਣੀ ਪੀਂਦਾ ਬਾਈ। ਆ ਵੀ ਪੁਰਾਣਾ ਤਰੀਕਾ ਪਾਣੀ ਪੀਣ ਵਾਲਾ, ਜਾਂ ਪਹਿਲਾਂ ਓਕ ਲਾ ਕੇ ਪੀਂਦੇ ਹੁੰਦੇ ਸੀ।
ਆਹ ਬੰਨੀ ਕਰਾ ਉਹਨਾਂ ਨੇੜੇ ਆ। ਆਹ ਨਾ ਇਸ ਤਰੀਕੇ ਦੇ ਨਾਲ ਹੁੰਦਾ। ਹਾਂ, ਐਂ ਕਰਕੇ।
ਰੰਗ ਵੀ ਡੋਲੋ।
ਰੰਗ।
ਨਾ ਨਾ ਨਾ।
ਇਹ ਦੂਜੇ ਦਿਨ ਦਾ ਸੀਨ ਹੈ ਤਾਂ ਉੱਥੇ ਜਦੋਂ ਦੂਜੇ ਦਿਨ ਅਸੀਂ ਆਏ ਹਾਂ ਕੰਮ ਪ੍ਰੋ ਕਰਨ ਵਾਸਤੇ।
ਉੱਥੇ?
ਹਾਂ, ਅਗਲੇ ਦਿਨ ਨਾ ਸੱਦੋ ਯਾਰ, ਉੱਥੇ ਜਾ ਕੇ ਬੈਠ ਗਏ, ਜਿਹੜਾ ਜਾਂਦਾ ਜਾ ਕੇ ਬਹਿ ਜਾਂਦਾ। ਆਹ ਦੇਖੋ ਹੁਣ ਐਂ ਬੈਠੇ ਹੁੰਦੇ, ਦਿਹਾੜੀਏ ਨਹੀਂ ਬੈਠੇ ਹੁੰਦੇ, ਰੋਟੀ ਨੂੰ ਉਡੀਕਦੇ ਹੁੰਦੇ ਜਿਵੇਂ ਤੂੜੀ ਵਾਲੇ।
ਹੂੰ। ਹੁਣ ਹੁਣ
ਤੂੜੀ ਵਾਲੇ।
ਤੂੜੀ ਦੀ ਟਰਾਲੀ ਉਡੀਕਦੇ ਆ। ਆ ਬਹਿ ਗਿਆ ਬਾਈ।
ਪਿੱਛੇ ਪਿਆ ਸਿਰ ਝਾੜੂ।
ਬੰਨ ਲਓ ਬਾਈ, ਟਾਂਗ ਵੱਜੀ ਵੀ ਆਪਣੇ।
ਮਿੱਟੀ ਫੁੱਲ ਗਰਮ ਹੋਊ ਥੱਲੇ ਨਾ।
ਹੂੰ।
ਜੱਲਟੇ ਨੂੰ।